ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਕੇ ਵੀ ਹਾਰੇ ਵੇ ਆ। ਘਰਾਂ ਘਰਾਂ ਦੇ ਵਿੱਚ ਯਾਰ ਸਾਡੇ ਇੱਕ ਅੱਡ ਅੱਡ ਮੂੰਹ ਹੋਏ ਪਏ ਆ, ਸਾਡਾ ਏਕਾ ਤਾਂ ਘਰਾਂ 'ਚ ਹੀ ਟੁੱਟਿਆ ਪਿਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਆਪਣੇ ਨਵੇਂ ਪੋਡਕਾਸਟ ਦੇ ਵਿੱਚ। ਤੇ ਅੱਜ ਜਿਹੜਾ ਆਪਣਾ ਪੋਡਕਾਸਟ ਆ ਨਾ ਜੀ, ਇਹ ਆਪਾਂ ਕਰ ਰਹੇ ਆ ਆਪਣੇ ਪੰਜਾਬ ਦੇ ਫੇਰ ਦੂਜੇ ਮਸਲੇ ਤੇ। ਹੁਣ ਤੁਹਾਨੂੰ ਪਤਾ ਹੀ ਆ ਹਨਾ ਕਿ ਪੰਜਾਬ 'ਚ ਕੀ ਕੁਛ ਹੋ ਰਿਹਾ ਹੈ ਹਨਾ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਦੋ MP ਬਣੇ ਆ ਪੰਜਾਬ ਦੇ ਸਿੱਖ ਨੌਜਵਾਨ ਹਨਾ, ਤੇ ਉਹ ਇੱਕ ਨੂੰ ਜੇਲ੍ਹ 'ਚ ਤਾੜੀ ਬੈਠੇ ਆ ਭਾਈ ਸਾਹਿਬ ਆ, ਉਹਨਾਂ ਨੇ ਸਹੁੰ ਚੁੱਕੀ ਆ, ਤੇ ਇੱਕ ਜਿਹੜੇ ਭਾਈ ਸਾਹਿਬ ਆਪਾਂ ਨੂੰ ਪਤਾ ਹੀ ਆ ਕਿ ਉਹ ਜੇਲ੍ਹ 'ਚ ਆ। ਠੀਕ ਆ ਜੀ, ਆਪਾਂ ਨੂੰ ਪਤਾ ਵੀ ਜਿੱਦਾਂ ਹੁਣ ਆ ਥੋੜ੍ਹੇ ਜਿਹੇ ਦਿਨ ਪਿਛਲੇ ਦਿਨਾਂ 'ਚ ਆਪਾਂ ਨੂੰ ਪਤਾ ਕਿ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਰਾਈਟ ਸਹੁੰ ਚੁੱਕੀ ਆ, ਤੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਆ ਜਿਹੜੇ ਜੇਲ੍ਹ 'ਚ ਆ। ਜੇਲ੍ਹ 'ਚ ਕਿਉਂ ਬੰਦ ਆ? ਤੇ ਉਹਨਾਂ ਨੇ ਹੁਣ ਜਿਹੜੀ ਪੰਜਾਬ ਸਰਕਾਰ ਨੇ ਮੋਦੀ ਨਾਲ ਰਲ ਕੇ ਤੇ ਉਹਨਾਂ ਨੇ ਇੱਕ ਸਾਲ ਲਈ NSI ਹੋਰ ਵਧਾਤੀ ਆ ਕਿ ਜਿਹਦਾ ਕਰਕੇ ਹੁਣ ਉਹ ਜੇਲ੍ਹ 'ਚੋਂ ਬਾਹਰ ਨਹੀਂ ਆ ਸਕਦੇ। ਆਪਾਂ ਨੂੰ ਪਤਾ ਆ ਉਹ ਆਉਣ ਦੇਣਾ ਵੀ ਨਹੀਂ ਹੈਗਾ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨਹੀਂ ਵੀ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਚੰਗੇ ਰਾਹ ਤੇ ਪੈਣ। ਆਪਾਂ ਨੂੰ ਵੀ ਪਤਾ ਕਿ ਕਿੰਨਾ ਨਸ਼ਾ ਆ ਪੰਜਾਬ ਦੇ ਵਿੱਚ, ਕਿੰਨਾ ਨਸ਼ਾ। ਸਾਰੀਆਂ ਸਰਕਾਰਾਂ ਆਉਂਦੀਆਂ, ਵਾਅਦੇ ਕਰਦੇ ਆ, ਵਾਅਦੇ ਵੀ ਪੁਲਾਂ ਵਰਗੇ ਹੁੰਦੇ ਆ। ਜਦੋਂ ਫਿਰ ਤੁਹਾਨੂੰ ਪਤਾ ਬਾੜ੍ਹ ਆਉਂਦੀ ਆ, ਉਹ ਫਿਰ ਪੁਲਾਂ ਵਾਂਗੂ ਸਾਰੇ ਵਾਅਦੇ ਢਹਿ ਢੇਰੀ ਹੋ ਜਾਂਦੇ ਆ, ਕਿੱਧਰ ਹੀ ਜਾਂਦੇ ਆ, ਆਪਾਂ ਨੂੰ ਵੀ ਨਹੀਂ ਪਤਾ ਲੱਗਦਾ। ਤੇ ਅੱਜ ਆਪਾਂ ਉਹ ਮੁੱਦੇ ਬਾਰੇ ਗੱਲ ਕਰਾਂਗੇ। ਤੁਹਾਨੂੰ ਪਤਾ ਹੀ ਹੈ ਯਾਰ ਹਨਾ ਕਿ ਸਾਡੇ ਲੋਕ ਪੰਜਾਬ 'ਚ ਨਾ, ਤੁਹਾਨੂੰ ਪਤਾ ਕਿ ਸਾਡੀ ਜਨਰੇਸ਼ਨ ਆ ਜਿਹੜੀ, ਸਾਡੀ ਆਉਣ ਵਾਲੀ ਪੀੜ੍ਹੀ ਆ, ਇਹ ਖਤਮ ਕਰਨੀ ਆ ਸਰਕਾਰਾਂ ਨੇ। ਇਹ ਕਿੱਦਾਂ ਕਰਨੀ ਆ ਉਹਨਾਂ ਨੂੰ ਪਤਾ ਹੀ ਆ ਵੀ ਉੱਦਾਂ ਤਾਂ ਇਹ ਹੋਣੀ ਨਹੀਂ ਹੈਗੀ ਕਿ ਲੜਾਈ ਝਗੜਿਆਂ ਨਾਲ ਜਾਂ ਇੱਦਾਂ। ਇਹਨਾਂ ਨੇ ਇੱਕ ਸਲੋ ਪੁਆਇਜ਼ਨ, ਸਲੋ ਪੁਆਇਜ਼ਨ ਦਾ ਮਤਲਬ ਹੁੰਦਾ ਕਿ ਜ਼ਹਿਰ, ਮਿੱਠਾ ਮਿੱਠਾ ਜ਼ਹਿਰ ਹੌਲੀ ਹੌਲੀ ਜਿਹੜਾ ਦਿੱਤਾ ਜਾਂਦਾ ਆ। ਉਹ ਜ਼ਹਿਰ ਕਿਹੜਾ ਆ, ਉਹ ਆਪਾਂ ਨੂੰ ਪਤਾ ਹੀ ਆ ਕਿ ਨਸ਼ਿਆਂ ਦਾ ਜ਼ਹਿਰ ਆ। ਚਿੱਟਾ ਇੰਨਾ ਵਿਕ ਰਿਹਾ, ਦਾਰੂ ਆਮ ਹੋਈ ਪਈ ਆ, ਨਕਲੀ ਦਾਰੂ, ਯੇ ਵੋ, ਰਾਈਟ। ਤੇ ਹੁਣ ਆਪਾਂ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜੇਲ੍ਹ 'ਚ ਆ, ਠੀਕ ਆ, ਉਹਨਾਂ ਤੇ ਇੱਕ ਸਾਲ ਲਈ ਇਹਨਾਂ ਨੇ NSI ਵਧਾਤੀ ਆ, ਤੇ ਉਹ ਆਪਾਂ ਨੂੰ ਪਤਾ ਹੀ ਆ ਵੀ ਹੁਣ ਉਹਨਾਂ ਨੇ ਬਾਹਰ ਨਹੀਂ ਆਉਣਾ ਸਾਲ ਲਈ, ਇੱਕ ਹੋਰ ਸਾਲ ਲਈ। ਹੁਣ ਇੱਥੇ ਮੈਂ ਗੱਲ ਕਰਨੀ ਚਾਹੁੰਦਾ ਵੀ ਨਾ ਸਾਡੇ ਲੋਕਾਂ ਦੀ ਵੀ ਨਲਾਇਕੀ ਆ, ਤੇ ਸਰਕਾਰਾਂ ਦੀ ਤਾਂ ਹੈਗੀ ਹੈਗੀ ਆ, ਪਰ ਸਾਡੇ ਲੋਕਾਂ ਨੂੰ ਵੀ ਲਾਹਨਤਾਂ ਪੈਣੀਆਂ ਚਾਹੀਦੀਆਂ ਆ, ਤੇ ਨਲਾਇਕੀ ਵੀ ਹੈਗੀ ਆ ਸਾਡੇ ਲੋਕਾਂ ਲਈ। ਕਿਉਂ ਹੈਗੀ ਆ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਸਾਰੇ। ਮੈਂ ਤੁਹਾਨੂੰ ਮਤਲਬ ਕਿ ਐਗਜ਼ਾਮਪਲਾਂ ਦਊਂਗਾ ਵੀ ਕਿਉਂ ਮੈਂ ਕਹਿ ਰਿਹਾ ਵੀ ਸਾਡੇ ਲੋਕਾਂ ਦੀ ਨਲਾਇਕੀ ਬਹੁਤ ਵੱਡੀ ਆ। ਕਿਉਂਕਿ ਸਾਡੀ ਜਦੋਂ ਕੌਮ ਲਈ ਕੋਈ ਬੰਦਾ ਆਵਾਜ਼ ਚੱਕਦਾ ਨਾ, ਉਹ ਫਿਰ ਅਸੀਂ ਉਹਨੂੰ ਕਹਿਣ ਲੱਗ ਜਾਂਦੇ ਵੀ ਇਹ ਬੰਦਾ ਗੱਦਾਰ ਆ, ਠੀਕ ਆ, ਅਸੀਂ ਉਹਨੂੰ ਗੱਦਾਰਾਂ ਦਾ ਟੈਗ ਦੇਣ ਲੱਗ ਜਾਂਦੇ ਆ।
ਤੇ ਅਸੀਂ ਬੰਦੇ ਦੀ ਕਦਰ ਨਹੀਂ ਕਰਦੇ, ਤੇ ਬਾਅਦ ਚੋਂ ਜਾਂ ਤਾਂ ਬੰਦਾ ਸਾਡੇ ਤੋਂ ਚਲਿਆ ਜਾਂਦਾ, ਮਤਲਬ ਇਹ ਦੁਨੀਆ ਤੋਂ ਚਲਿਆ ਜਾਂਦਾ, ਤੇ ਜਾਂ ਸਾਡੇ ਤੋਂ ਪਰਾਂ ਕਰ ਦਿੱਤਾ ਜਾਂਦਾ, ਜਿਵੇਂ ਭਾਈ ਸਾਹਿਬ ਅੰਮ੍ਰਿਤਪਾਲ ਭਾਈ ਸਾਹਿਬ ਨਾਲ ਕੀਤਾ ਕਿ ਜੇਲ੍ਹ 'ਚ ਸੁੱਟਤਾ। ਫਿਰ ਅਸੀਂ ਕਹਿਣ ਲੱਗ ਜਾਂਦੇ ਵੀ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਆ। ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਸਰਕਾਰਾਂ ਦਾ ਕੰਮ ਆ ਧੱਕਾ ਕਰਨਾ ਤੇ ਉਹਨਾਂ ਨੇ ਕਰਨਾ ਹੀ ਕਰਨਾ ਆ, ਉਹਨਾਂ ਨੇ ਹਟਣਾ ਨਹੀਂ ਹੈਗਾ, ਰਾਈਟ? ਠੀਕ ਆ। ਮੈਂ ਤੁਹਾਨੂੰ ਇਹ ਤੋਂ ਨਹੀਂ ਗੱਲ ਨੋਟ ਕਰ ਲਓ ਵੀ ਸਰਕਾਰ ਦਾ ਕੰਮ ਆ ਤੁਹਾਡੇ ਨਾਲ ਧੱਕਾ ਕਰਨਾ, ਤੇ ਇਹ ਤੁਹਾਡੇ ਨਾਲ ਰਹਿੰਦੀ ਦੁਨੀਆ ਤੱਕ ਹੁੰਦਾ ਹੀ ਰਹਿਣਾ ਆ, ਜਿੰਨਾ ਚਿਰ ਸਾਡੇ ਵਿੱਚ ਆਪਸ ਵਿੱਚ ਏਕਾ ਨਹੀਂ ਹੁੰਦਾ। ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਆ। ਹੁਣ ਤੁਸੀਂ ਦੇਖੋ ਵੀ ਭਾਈ ਅੰਮ੍ਰਿਤਪਾਲ ਆਪਣੇ, ਠੀਕ ਆ, ਉਹਨਾਂ ਨੇ ਇੱਕ ਮੁਹਿੰਮ ਚਲਾਈ ਸੀ ਵੀ ਨਸ਼ਾ ਛਡਾਇਆ ਨੌਜਵਾਨਾਂ ਦਾ। ਕਿੰਨੇ ਨੌਜਵਾਨ ਸੀਗੇ ਜਿਹੜੇ ਗਲਤ ਰਾਹ ਤੇ ਪਏ ਸੀ, ਉਹਨਾਂ ਨੂੰ ਹਨਾ ਦੇਖ ਕੇ ਤੇ ਆਪਣੇ ਭਾਈ ਸਾਹਿਬ ਹੁਣਾਂ ਨੂੰ ਦੇਖ ਕੇ ਕਿੰਨੇ ਲੋਕਾਂ ਨੇ ਅੰਮ੍ਰਿਤ ਛਕਿਆ, ਨਸ਼ਾ ਛੱਡਿਆ, ਰਾਈਟ? ਠੀਕ ਆ। ਤੇ ਉਹ ਸਰਕਾਰਾਂ ਨੂੰ ਚੁਭੀ ਉਹ ਗੱਲ ਵੀ ਯਾਰ ਇਹ ਬੰਦਾ ਆ ਕੇ ਕਿਵੇਂ ਨੌਜਵਾਨ ਪੀੜ੍ਹੀ ਨੂੰ ਸਹੀ ਰਾਹ ਪਾ ਸਕਦਾ ਆ। ਤੁਹਾਨੂੰ ਪਤਾ ਹੀ ਆ ਕਿ ਆਪਣੇ ਪੰਜਾਬ ਦੇ ਵਿੱਚ ਕਿਸੇ ਨੂੰ ਸਹੀ ਰਾਹ ਨਹੀਂ ਪੈਣ ਦਿੱਤਾ ਜਾਂਦਾ। ਤੇ ਫਿਰ ਕਈ ਲੋਕਾਂ ਨੇ ਟਿੱਕਾ ਟਿੱਪਣੀ ਤਾਂ ਕਰਨੀ ਆ, ਉਹਨਾਂ ਦਾ ਤਾਂ ਚਲੋ ਕੰਮ ਹੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ ਹਨਾ, ਭੇਡਾਂ ਦਾ ਤਾਂ ਕੰਮ ਹੀ ਹੁੰਦਾ ਆ। ਫਿਰ ਉਹਨਾਂ ਨੂੰ ਮਤਲਬ ਕਈ ਲੋਕਾਂ ਨੇ ਕਿਹਾ ਵੀ ਇਹ ਮਾਹੌਲ ਖਰਾਬ ਕਰਨ ਆਇਆ ਆ, ਇਹ ਏਜੰਸੀਆਂ ਦਾ ਬੰਦਾ ਆ, ਫਲਾਨਾ ਢੀਂਗੜਾ, ਜੇ ਵੋ ਜੋ ਵੀ ਕਹਿੰਦੇ ਆ ਸਾਰੇ ਲੋਕੀ, ਉਹ ਆਪਾਂ ਕਿਸੇ ਨੂੰ ਹਟਾ ਨਹੀਂ ਸਕਦੇ। ਤੇ ਉਹ ਹੁਣ ਜੇਲ੍ਹ 'ਚ ਉੱਠ ਗਏ, ਠੀਕ ਆ, ਨਾਲ ਉਹਨਾਂ ਦੇ ਸਿੰਘ ਜਿਹੜੇ ਹੋਰ ਸੀਗੇ ਉਹ ਵੀ ਜੇਲ੍ਹ 'ਚ ਗਏ ਆ। ਤੇ ਹੁਣ ਫਿਰ ਜਦੋਂ ਜੇਲ੍ਹ 'ਚ ਸੁੱਟਿਆ, ਕਿਸੇ ਨੇ ਆਵਾਜ਼ ਨਹੀਂ ਚੱਕੀ, ਠੀਕ ਆ। ਸਾਰੇ ਲੋਕ ਅਸੀਂ ਏਕਾ ਕਰ ਸਕਦੇ ਪਰ ਅਸੀਂ ਕਰਦੇ ਨਹੀਂ ਹੈਗੇ, ਠੀਕ ਆ। ਤੇ ਸਾਰੇ ਲੋਕਾਂ ਨੇ ਆਵਾਜ਼ ਨਹੀਂ ਚੱਕੀ। ਹੁਣ ਫਿਰ ਉਹ MP ਦੀਆਂ ਚੋਣਾਂ ਲੜੀਆਂ ਉਹਨਾਂ ਨੇ ਦੋਨੇ, ਆਪਣੇ ਜਿਹੜੇ ਸਿੱਖ ਭਾਈ, ਮਤਲਬ ਕਿ ਸਿੱਖ ਪੰਥ ਨੂੰ ਖੜ੍ਹੇ ਸੀਗੇ। ਦੂਜੇ ਤਾਂ ਚਲੋ ਕਹਿੰਦੇ ਹੀ ਆ ਵੀ ਸਿੱਖ ਆ ਅਸੀਂ, ਅਸੀਂ ਪੰਥ ਦੇ ਆਉਂ ਆ ਜਾਉਂ ਆ, ਉਹ ਕੋਈ ਨਹੀਂ ਹੈਗੇ, ਠੀਕ ਆ, ਉਹ ਬਸ ਜਸਟ ਗੱਲਾਂ 'ਚ ਹੀ ਆ। ਇਹ ਦੋਨੇ ਭਾਈ ਸਾਹਿਬ ਆਪਣੇ ਪੰਥ ਨੂੰ ਖੜ੍ਹੇ ਸੀ, ਦੋਨੇ ਭਾਈ ਸਾਹਿਬ ਆਪਣੇ ਜਿੱਤੇ ਆ। ਇਹ ਜਿੱਤੇ ਵੀ ਕਿਉਂ? ਲੋਕਾਂ ਨੇ ਵੋਟਾਂ ਪਤਾ ਕਿਉਂ ਪਾਈਆਂ? ਅਕੋਰਡਿੰਗ ਟੂ ਮੀ ਵੋਟਾਂ ਲਾਹਨਤਾਂ ਦੇ ਚੱਕਰ 'ਚ ਪਾਈਆਂ ਆ ਵੀ ਸਾਨੂੰ ਲਾਹਨਤਾਂ ਨਾ ਪੈਣ, ਠੀਕ ਆ, ਉਹ ਤਾਂ ਜਿੱਤੇ ਆ। ਜੇ ਅਸੀਂ ਇਹੀ ਪਹਿਲਾਂ ਸਾਥ ਦਿੰਦੇ ਉਹਨਾਂ ਦਾ, ਤਾਂ ਅੱਜ ਅੰਮ੍ਰਿਤਪਾਲ ਭਾਈ ਸਾਹਿਬ ਸਾਡੇ ਵਿੱਚ ਹੁੰਦੇ, ਉਹਨਾਂ ਦੇ ਜਿਹੜੇ ਸਿੰਘ ਸਾਥੀ ਆ ਸਾਡੇ ਵਿੱਚ ਹੁੰਦੇ, ਠੀਕ ਆ। ਆਪਾਂ ਨੂੰ ਵੀ ਪਤਾ ਹੀ ਆ ਵੀ ਯਾਰ ਹਨਾ ਵੀ ਉਹਨਾਂ ਨੂੰ ਜਿਤਾਇਆ, ਜਿਤਾਉਣ ਦਾ ਕੀ ਫਾਇਦਾ ਹੋਇਆ? ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਕੇ ਵੀ ਹਾਰੇ ਵੇ ਆ। ਤੁਸੀਂ ਇਹ ਨਾ ਸਮਝੋ ਵੀ ਇਹ ਜਿੱਤ ਗਏ ਆ, ਠੀਕ ਆ, ਵੀ ਬਾਹਰ ਆ ਜਾਣਗੇ, ਨਹੀਂ, ਕਿਉਂਕਿ ਸਰਕਾਰ ਦੇ ਹੱਥ 'ਚ ਪਾਵਰ ਆ, ਜਿਹੜੀ ਪਾਵਰ ਹੁੰਦੀ ਸਰਕਾਰ ਦੇ ਹੱਥ 'ਚ ਆ, ਉਹ ਕੁਛ ਵੀ ਕਰ ਸਕਦੇ ਆ, ਠੀਕ ਆ।
ਰਾਈਟ? ਤੇ ਉਹ ਜਿੱਤ ਕੇ ਵੀ ਹਾਰੇ ਵੇ ਆ, ਠੀਕ ਆ। ਵੋਟਾਂ ਪਾਈਆਂ ਸਾਡੇ ਲੋਕਾਂ ਨੇ ਲਾਹਨਤਾਂ ਦੇ ਡਰ ਚੋਂ ਪਾਈਆਂ ਵੀ ਲਾਹਨਤਾਂ ਨਾ ਪੈਣ ਸਾਨੂੰ। ਤੇ ਫੇਰ ਹੁਣ ਤੁਸੀਂ ਦੇਖੋ ਵੀ ਉਹ ਜਿੱਤੇ ਆ, ਜਿੱਤ ਕੇ ਹੁਣ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ, ਕਿਉਂਕਿ ਜਿਹੜੇ ਪੰਜਾਬ ਸਰਕਾਰ ਆ ਨਾ, ਇਹ ਬਹੁਤ ਮਤਲਬ ਕਿ ਆਪਾਂ ਨੂੰ ਪਤਾ ਹੀ ਆ ਭੰਡ ਦਾ, ਠੀਕ ਆ, ਜਿਹੜਾ ਭਗਵੰਤ ਮਾਨ ਆ। ਤਿੰਨ ਚਾਰ, ਮਤਲਬ ਚਾਰ ਮੁੰਡਿਆਂ ਦੇ ਕਤਲ ਹੋ ਗਏ ਇਹਦੀ ਸਰਕਾਰ ਦੇ ਵਿੱਚ, ਕਹਿੰਦੇ ਕਹਾਉਂਦੇ, ਠੀਕ ਆ ਜੀ। ਇੱਕ ਆਪਣੇ ਦੀਪ ਸਿੱਧੂ ਬਾਈ, ਸਿੱਧੂ ਮੂਸੇਵਾਲਾ ਤੇ ਨੰਗਲ ਅੰਬੀਆਂ ਵਾਲਾ, ਠੀਕ ਆ, ਸੰਦੀਪ ਨੰਗਲ ਅੰਬੀਆਂ ਵਾਲਾ, ਸੌਰੀ ਜੇ ਮੈਂ ਥੋੜ੍ਹਾ ਜਿਹਾ ਗਲਤ ਕਹਿ ਗਿਆ, ਤੇ ਅੰਮ੍ਰਿਤਪਾਲ ਭਾਈ ਸਾਹਿਬ ਤੇ ਉਹਨਾਂ ਦੇ ਸਾਥੀ ਉਹ ਜਿਹੜੇ ਜੇਲ੍ਹ 'ਚ ਆ। ਤਿੰਨ ਤਾਂ ਮੁੰਡਿਆਂ ਦੇ ਕਤਲ ਹੋ ਗਏ। ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਚਾਰ ਲੋਕਾਂ ਦਾ ਕਤਲ ਹੋਇਆ, ਚਾਰ ਕੈਟਾਗਰੀਆਂ ਦਾ। ਸੋਚ ਦਾ ਕਤਲ ਹੋਇਆ, ਕਲਮ ਦਾ ਕਤਲ ਕੀਤਾ ਇਹਦੀ ਸਰਕਾਰ 'ਚ ਲੋਕ, ਠੀਕ ਆ, ਇਹਦੀ ਸਰਕਾਰ 'ਚ ਖੇਡ ਦਾ ਕਤਲ ਹੋਇਆ, ਤੇ ਇਹਦੀ ਸਰਕਾਰ 'ਚ ਸਿੱਖ ਪੰਥ ਪੰਜਾਬ ਦੇ ਮੁੰਡਿਆਂ ਨੂੰ ਚੰਗੇ ਰਾਹ ਪਾਉਣ ਵਾਲੇ ਬੰਦੇ ਨੂੰ ਜੇਲ੍ਹ 'ਚ ਸੁੱਟਿਆ ਗਿਆ, ਉਹਦੇ ਨਾਲ ਸਾਥੀਆਂ ਨੂੰ ਜੇਲ੍ਹ 'ਚ ਸੁੱਟਿਆ ਗਿਆ। ਕੀ ਫਾਇਦਾ ਹੋਇਆ? ਅਸੀਂ ਲੋਕੀ ਨਾ, ਪਤਾ ਕੀ ਆ, ਮੈਂ ਇਹ ਗੱਲ ਨੋਟ ਕਰਦਾ, ਅਸੀਂ ਬੰਦੇ ਦੀ ਕਦਰ ਨਹੀਂ ਕਰਦੇ। ਕਦਰ ਸਾਨੂੰ ਜਾਂ ਤਾਂ ਉਹਦੇ ਜਾਣ ਤੋਂ ਬਾਅਦ 'ਚੋਂ ਹੁੰਦੀ ਆ ਤੇ ਜਾਂ ਉਹ ਦੁਨੀਆ ਤੋਂ ਚਲਿਆ ਜਾਂਦਾ ਆ। ਜਿੱਦਾਂ ਕਿ ਹੁਣ ਸਿੱਧੂ ਮੂਸੇਵਾਲਾ ਹੋ ਗਿਆ, ਠੀਕ ਆ, ਦੀਪ ਸਿੱਧੂ ਹੋ ਗਿਆ, ਖੇੜ ਹੋ ਗਈ ਜਿਹੜੀ, ਆਪਣੇ ਸੰਦੀਪ ਬਾਈ ਹੋ ਗਿਆ ਜਿਹਦਾ ਕਤਲ ਹੋਇਆ, ਠੀਕ ਆ, ਤੇ ਆਪਣੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ। ਹੁਣ ਤੁਸੀਂ ਦੇਖੋ ਵੀ ਜਦੋਂ ਦੀਪ ਸਿੱਧੂ ਬਾਈ ਨੇ ਮੁੱਦਾ ਚੁੱਕਿਆ ਸੀ ਆਪਣੇ ਕਿਸਾਨੀ ਸੰਘਰਸ਼ ਦੇ ਵਿੱਚ, ਉਦੋਂ ਸਾਰੇ ਬੰਦਿਆਂ ਨੇ ਉਹਨੂੰ ਕਿਹਾ ਕਿ ਉਹ ਗਦਾਰ ਆ, ਕੌਮ ਦਾ ਗਦਾਰ ਆ, ਯੇ ਵੋ। ਆਪਣੇ ਪੰਜਾਬ ਦੀਆਂ ਮਸ਼ਹੂਰ ਭੇਡਾਂ ਆ, ਉਹਨਾਂ ਨੇ ਵੀ ਕਿਹਾ ਉਹ ਗਦਾਰ ਆ, ਉਹ ਭੇਡਾਂ ਆ। ਤੇ ਬਾਅਦ ਚੋਂ, ਠੀਕ ਆ, ਉਹਨੂੰ ਕਹਿ ਕੇ ਉਹ ਫਿਰ ਤੁਹਾਨੂੰ ਪਤਾ ਹੀ ਆ ਵੀ ਮਾਹੌਲ ਖਰਾਬ ਕੀਤਾ ਉਹਨਾਂ ਨੇ, ਭੇਡਾਂ ਨੇ ਕਹਿਣਾ ਹੀ ਸੀਗਾ, ਠੀਕ ਆ। ਫਿਰ ਉਹਨੂੰ ਕਿਹਾ ਵੀ ਹਾਂ ਵੀ ਸਾਰਿਆਂ ਨੇ ਕਿਹਾ, ਜਿਨ੍ਹਾਂ ਨੇ ਕਿਹਾ ਉਹਨੂੰ ਵੀ ਕੌਮ ਦਾ ਗਦਾਰ ਆ ਇਹ, ਮਾਹੌਲ ਖਰਾਬ ਕਰਨ ਆਇਆ, ਇਹ ਵੀ ਏਜੰਸੀਆਂ ਦਾ ਬੰਦਾ। ਸਾਡੇ ਲੋਕਾਂ ਦਾ ਇਹ ਡਾਇਲੌਗ ਬਹੁਤ ਫੇਮਸ ਆ ਕਿ ਜੇ ਕੋਈ ਆਵਾਜ਼ ਚੱਕਦਾ ਨਾ ਸਾਡੇ ਪੰਜਾਬ ਲਈ, ਉਹਨੂੰ ਕਹਿਣਗੇ ਏਜੰਸੀਆਂ ਦਾ ਬੰਦਾ ਆ। ਤੇ ਫਿਰ ਉਹਦਾ ਕਤਲ ਹੋਇਆ, ਕਿਸੇ ਨੇ ਆਵਾਜ਼ ਨਹੀਂ ਚੁੱਕੀ। ਉਹ ਬਾਈ ਆਪਣੇ ਦੀਪ ਸਿੱਧੂ ਬਾਈ ਦਾ ਜਿੱਦੇ ਸੰਸਕਾਰ ਸੀ, ਸਿਵਿਆਂ ਦੇ ਵਿੱਚ ਲੋਕਾਂ ਨੇ ਜਾ ਕੇ ਮਤਲਬ ਉਹਦੀ ਦੇਹ ਸੰਸਕਾਰ ਨੂੰ ਮੱਥੇ ਟੇਕੇ, ਠੀਕ ਆ, ਲੰਮੇ ਪੈ ਪੈ ਕੇ ਮੱਥੇ ਟੇਕੇ। ਕੀ ਫਾਇਦਾ ਹੋਇਆ ਯਾਰ? ਉਹ ਚੀਜ਼ਾਂ ਦਿਖਾਵਾ ਸੀਗੀਆਂ, ਠੀਕ ਆ, ਉਹ ਚੀਜ਼ਾਂ ਭਾਵੁਕ ਕਰਦੀਆਂ ਸੀ, ਉਹ ਟਾਈਮ ਤੇ ਕੀਤੀਆਂ ਆ, ਨੋ ਡਾਊਟ ਆ, ਸਹੀ ਆ, ਪਰ ਬਾਅਦ ਚੋਂ ਚੀਜ਼ਾਂ ਦਾ ਸਾਨੂੰ ਫਾਇਦਾ ਕੀ ਹੋਇਆ? ਕੋਈ ਰਿਜ਼ਲਟ ਮਿਲਿਆ? ਨਹੀਂ ਮਿਲਿਆ। ਉਹਦਾ ਕੋਈ ਸਾਨੂੰ ਮਤਲਬ ਕਿ ਇਨਸਾਫ ਮਿਲਿਆ ਬਾਈ ਦਾ? ਨਹੀਂ ਮਿਲਿਆ, ਠੀਕ ਆ। ਤੇ ਫੇਰ ਦੀਪ ਸਿੱਧੂ ਬਾਈ ਤੋਂ ਬਾਅਦ ਚੋਂ ਸਿੱਧੂ ਮੂਸੇਵਾਲੇ ਦਾ। ਕਲਮ ਇੰਨੀ ਤਕੜੀ ਆ ਜਿਹੜੀ ਮੈਂ ਆਪਣਾ ਐਕਸਪੀਰੀਅੰਸ ਦੱਸਦਾ, ਜਿੱਦੇ ਦਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਨਾ, ਗਾਣੇ ਠੀਕ ਆ ਸੁਣਦੇ ਆ, ਸਾਰੇ ਹੀ ਸੁਣਦੇ ਆ, ਪਰ ਬਾਈ ਉਹਦੇ ਜਾਣ ਤੋਂ ਬਾਅਦ ਚੋਂ ਕੋਈ ਸਿੰਗਰ ਨਹੀਂ ਚੰਗਾ ਲੱਗਦਾ, ਕੋਈ ਵੀ ਨਹੀਂ ਚੰਗਾ ਲੱਗਦਾ। ਸੀਰੀਅਸਲੀ ਕਹਿਣਾ, ਤੁਹਾਡੇ ਨਾਲ ਵੀ ਹੋਊਗਾ, ਤੁਸੀਂ ਜੇ ਹੋਇਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹਾਂ ਇਹ ਬਾਕੀ ਗੱਲ ਸਹੀ ਆ ਨਾ ਵੀ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਆ।
ਤੇ ਜਿੱਦੇ ਆਪਾਂ ਨੂੰ ਪਤਾ ਵੀ ਮੂਸੇ ਵਾਲਾ ਹਨਾ, ਜਿਹੜਾ ਸਿੱਧੂ ਮੂਸੇ ਵਾਲਾ ਭਰਾ ਸੀਗਾ, ਉਹਨੇ ਨੌਜਵਾਨ ਕਿੰਨੇ ਉਹਨੂੰ ਫੋਲੋ ਕਰਦੇ ਸੀ, ਕਿੰਨੇ ਹੀ ਯਾਰ, ਮੈਂ ਕਹਿੰਦਾ ਵਰਲਡ ਵਾਈਡ ਬੰਦਾ, ਸਾਰੇ ਨੌਜਵਾਨ ਪੰਜਾਬ ਦੇ ਕੀ ਹੋਰ ਲੋਕ ਦੇਸ਼ਾਂ ਦੇ ਵੀ, ਪਾਕਿਸਤਾਨ ਹੋ ਗਿਆ, ਨੇਪਾਲ ਹੋ ਗਿਆ ਜਿਹੜੇ ਜਾਂ ਬਾਹਰਲੇ, ਉਹਨੂੰ ਸਾਰੇ ਫੋਲੋ ਕਰਨ ਲੱਗ ਗਏ ਸੀ, ਠੀਕ ਆ। ਉਹਨੇ ਕਲਮ ਦਾ ਐਸਾ ਹਥਿਆਰ ਚਲਾਇਆ ਕਿ ਉਹਨੂੰ ਵੀ ਮਰਾਤਾ ਸਰਕਾਰਾਂ ਨੇ। ਕਿਉਂ ਮਰਾਇਆ? ਕਿਉਂਕਿ ਉਹ ਪੰਥ ਦੀ ਗੱਲ ਕਰਨ ਲੱਗਿਆ ਸੀ, ਆਪਣੇ ਪੰਜਾਬ ਦੀ ਗੱਲ ਕਰਨ ਲੱਗਿਆ ਸੀਗਾ, ਠੀਕ ਆ। ਉਹਦਾ ਕਤਲ ਕਰਾਇਆ, ਉਹਦੇ ਮਾਂ ਪਿਓ ਆ ਇਨਸਾਫ ਲਈ ਇਹ ਭਟਕਦੇ ਫਿਰਦੇ ਆ, ਉਹਨੂੰ ਇਨਸਾਫ ਨਹੀਂ ਮਿਲਣਾ, ਨਾ ਦੀਪ ਸਿੱਧੂ ਨੂੰ ਇਨਸਾਫ ਮਿਲਣਾ, ਨਾ ਆਪਣੇ ਮੂਸੇ ਵਾਲੇ ਨੂੰ ਤੇ ਨਾ ਸੰਦੀਪ ਬਾਈ ਨੂੰ ਇਨਸਾਫ ਮਿਲਣਾ ਆ, ਠੀਕ ਆ। ਇਹ ਮੈਂ ਤੁਹਾਨੂੰ ਦੱਸ ਦਿੰਦਾ ਆ। ਤੇ ਸਿੱਧੂ ਮੂਸੇ ਵਾਲੇ ਦਾ ਕਤਲ ਇਹ ਗੱਲ ਕਰਕੇ ਕਰਾਇਆ ਵੀ ਇਹ ਹੁਣ ਪੰਜਾਬ ਦੀ ਗੱਲ ਕਰਨ ਲੱਗ ਗਿਆ, ਨੌਜਵਾਨਾਂ ਨੂੰ ਸਹੀ ਰਾਹ ਪਾਉਣ ਲੱਗ ਗਿਆ ਤੇ ਉਹਦਾ ਕਤਲ ਹੋ ਗਿਆ। ਕਤਲ ਵੀ ਪੰਜਾਬ ਦੇ ਵਿੱਚ ਹੋਇਆ, ਕਿਹਨਾਂ ਨੇ ਕੀਤਾ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਸਹੀ ਆ। ਉਹਦਾ ਇਨਸਾਫ ਨਹੀਂ ਮਿਲਣਾ ਕਿਉਂਕਿ ਇਹ ਜਿਹੜਾ ਭਗਵੰਤ ਮਾਨ ਆਇਆ ਸੀ ਨਾ, ਠੀਕ ਆ, ਇਹਨੇ ਸਰਕਾਰ ਬਣਾਈ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਕਿ ਮੈਂ ਭਗਤ ਸਿੰਘ ਆ, ਠੀਕ ਆ। ਆਪਣੇ ਆਪ ਨੂੰ ਮਤਲਬ ਭਗਤ ਸਿੰਘ ਸਮਝਣ ਲੱਗ ਗਿਆ ਸੀ, ਉਹਦੇ ਵਾਂਗੂ ਪੱਗ ਬੰਨ੍ਹ ਕੇ ਹਨਾ, ਮਗਰੋਂ ਲੜ ਛੱਡ ਕੇ ਕਿ ਮੈਂ ਉਹਦੀ ਸੋਚ ਤੇ ਚੱਲੂੰਗਾ, ਮੈਂ ਪੰਜਾਬ ਨੂੰ ਵਧੀਆ ਬਣਾਊਂਗਾ। ਕਿੱਥੇ ਆਪਾਂ ਨੂੰ ਪਤਾ ਕਿ ਚਿੱਟਾ ਉਦੂੰ ਵੱਧ ਹੋ ਗਿਆ ਇਹਦੀ ਸਰਕਾਰ 'ਚ, ਸਹੀ ਆ। ਕੋਈ ਸਰਕਾਰਾਂ ਨੂੰ ਸਵਾਲ ਨਹੀਂ ਕਰਦਾ। ਤੇ ਹੁਣ ਦੇਖੋ ਉਹ ਕਤਲ ਹੋਇਆ, ਫਿਰ ਖੇੜ ਦਾ ਕਤਲ ਹੋਇਆ ਤੇ ਫਿਰ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਚੱਕ ਕੇ ਇਹਨਾਂ ਤੇ NSI ਲਾਤੀ, ਠੀਕ ਆ, ਤੇ ਇਹਨਾਂ ਨੂੰ ਚੱਕ ਕੇ ਜੇਲ੍ਹ 'ਚ ਸੁੱਟਤਾ। ਉਹ ਸਾਰਾ ਹੀ ਮਤਲਬ ਹੁਣ ਕੋਈ ਉੱਠ ਹੀ ਨਹੀਂ ਰਿਹਾ ਕਿ ਸਾਡੇ ਪੰਜਾਬ 'ਚ ਕਿਸੇ ਨੂੰ ਉੱਠਣ ਨਹੀਂ ਦਿੰਦੇ ਵੀ ਜਿਹੜਾ ਨੌਜਵਾਨਾਂ ਨੂੰ ਚੰਗੀ ਸੇਧ ਪਾਵੇ, ਮਤਲਬ ਚੰਗੀ ਸੇਧ ਦੇਵੇ, ਠੀਕ ਆ, ਉਹਨੂੰ ਜਾਂ ਤਾਂ ਮਰਾ ਦਿੰਦੇ ਆ ਤੇ ਜਾਂ ਉਹਨੂੰ ਖਾਲਿਸਤਾਨੀ ਕਹਿ ਕੇ, ਅੱਤਵਾਦੀ ਕਹਿ ਕੇ ਜੇਲ੍ਹ 'ਚ ਸੁੱਟ ਦਿੱਤਾ ਜਾਂਦਾ ਆ। ਤੇ ਇੱਥੇ ਸਾਡੇ ਲੋਕਾਂ ਦੀ ਵੀ ਨਲਾਇਕੀ ਆ, ਬਹੁਤ ਵੱਡੀ ਨਲਾਇਕੀ ਆ। ਦੇਖੋ, ਅਸੀਂ ਨਾ ਕਦਰ ਬੰਦੇ ਦੀ ਉਦੋਂ ਪਾਉਂਦੇ ਹਾਂ ਜਦੋਂ ਬੰਦਾ ਦੁਨੀਆ ਤੋਂ ਜਾਂਦਾ ਆ। ਜਿਵੇਂ ਹੁਣ ਸਿੱਧੂ ਮੂਸੇਵਾਲਾ, ਹੁਣ ਅਸੀਂ ਉਹਦੇ ਗਾਣੇ ਸੁਣੀ ਜਾਂਦੇ ਹਾਂ ਸਾਰੇ, ਅਸੀਂ ਕਹੀ ਜਾਂਦੇ ਹਾਂ ਹਨਾ ਸਰਕਾਰਾਂ ਨੇ ਮਰਾਇਆ, ਧੱਕਾ ਕੀਤਾ। ਉਹ ਯਾਰ ਇਹ ਤਾਂ ਕੰਮ ਉਹਨਾਂ ਦਾ, ਉਹਨਾਂ ਨੇ ਕਰਨਾ ਨਹੀਂ, ਕਰਨੋਂ ਹਟਣਾ ਨਹੀਂ, ਪਰ ਸਾਡਾ ਕੀ ਫਰਜ਼ ਬਣਦਾ? ਅਸੀਂ ਵੀ, ਮੈਂ ਤਾਂ ਇਹੀ ਕਹੂੰਗਾ ਵੀ ਕਤਲ ਕਰਾਉਣ ਦੇ ਵਿੱਚ ਸਾਡੇ ਪੰਜਾਬ ਦਾ ਵੀ ਹੱਥ ਆ ਸਿੱਧੂ ਮੂਸੇਵਾਲੇ ਦੇ। ਕਿਉਂ ਹੱਥ ਆ? ਗੁੱਸਾ ਨਾ ਕਰੋ, ਪਰ ਇਹ ਗੱਲ ਜਮਾਂ ਸੱਚੀ ਆ। ਕਿਉਂ ਹੱਥ ਆ? ਕਿਉਂਕਿ ਦੇਖੋ, ਜਦੋਂ ਸਿੱਧੂ ਮੂਸੇਵਾਲਾ ਚੋਣਾਂ 'ਚ ਖੜ੍ਹਾ ਆ, ਉਹਨੂੰ ਹਰਾਇਆ ਕਿਹਨਾਂ ਨੇ? ਮਾਨਸਾ ਦੇ ਲੋਕਾਂ ਨੇ। ਵੋਟਾਂ ਨਹੀਂ ਪਾਈਆਂ ਮਾਨਸਾ ਦੇ ਲੋਕਾਂ ਨੇ। ਯਾਰ ਦੇਖੋ, ਐਡਾ ਵੱਡਾ ਸਿੰਗਰ ਸੀ, ਜੇ ਤੁਸੀਂ ਉਹਦੇ ਗਾਣੇ ਸੁਣਦੇ, ਇਹਨੂੰ ਵੋਟਾਂ 'ਚ ਵੀ ਜਿਤਾ ਕੇ ਦੇਖ ਲੈਂਦੇ, ਉਹਨੇ ਅੱਜ ਨੂੰ ਕੀ ਪਤਾ ਕੀ ਕੁਛ ਕਰ ਦੇਣਾ ਸੀਗਾ।
ਠੀਕ ਹੈ ਨਾ? ਉਹ ਚੰਗੀ ਸੋਚ ਲੈ ਕੇ ਹੀ ਅੱਗੇ ਵਧਣ ਲੱਗਿਆ ਸੀ ਵੀ ਨਾ ਯਾਰ, ਮੈਨੂੰ ਪੰਜਾਬ ਦਾ ਯੂਥ ਫੋਲੋ ਕਰਦਾ ਆ, ਮੈਂ ਇਹਨਾਂ ਲਈ ਇਹ ਚੰਗੀ ਸੋਚ ਰੱਖ ਕੇ ਅੱਗੇ ਵਧਾਂ ਤਾਂ ਕਿ ਇਹ ਚੰਗੇ ਕੰਮਾਂ 'ਚ ਪੈਣ। ਸਾਡੇ ਲੋਕਾਂ ਨੇ ਕੀ ਕੀਤਾ? ਹਰਾਤਾ। ਹਰਾਉਣ ਤੋਂ ਬਾਅਦ 'ਚ ਉਹਦਾ ਕਤਲ ਹੋ ਗਿਆ। ਉਹ ਵੀ ਤੁਹਾਨੂੰ ਪਤਾ ਹੀ ਸਰਕਾਰਾਂ ਨੇ ਕਰਾਉਣਾ ਸੀ, ਉਹ ਕਰਾਤਾ ਆ, ਠੀਕ ਆ। ਤੇ ਹੁਣ ਅਸੀਂ ਉਹਦੇ ਗਾਣੇ ਸੁਣਦੇ ਆ, ਹੁਣ ਉਹਨਾਂ ਦੇ ਘਰੇ ਜਾਂਦੇ ਆ, ਠੀਕ ਆ। ਘਰੇ ਜਾ ਕੇ ਉਹਦੇ ਛੋਟਾ ਹਨਾ ਭਰਾ ਹੋਇਆ ਸਿੱਧੂ ਮੂਸੇਵਾਲੇ ਦੇ, ਅਸੀਂ ਉੱਥੇ ਜਾ ਕੇ ਭੰਗੜੇ ਪਾਉਂਦੇ ਆ, ਠੀਕ ਆ, ਖੁਸ਼ੀ ਆ। ਪਰ ਭੰਗੜੇ ਕਿਹੜੀ ਖੁਸ਼ੀ 'ਚ ਪਾਏ ਜਾ ਰਹੇ ਆ ਯਾਰ? ਉਹਦਾ ਹਲੇ ਤੱਕ ਉਹਦਾ ਇਨਸਾਫ ਨਹੀਂ ਮਿਲਿਆ, ਉਹਦਾ ਮਾਂ ਪਿਓ ਵਿਚਾਰਾ ਭੜਕਦਾ ਫਿਰਦਾ ਆ ਤੇ ਤੁਸੀਂ ਉਹਨਾਂ ਦੇ ਜਾ ਕੇ ਘਰੇ ਭੰਗੜੇ ਪਾਉਂਦੇ ਆ। ਭੰਗੜੇ ਉਦੇ ਪਾਉਣ ਦਾ ਸਵਾਦ ਆ ਜਿੱਦੇ ਸਾਡੇ ਪੰਜਾਬ ਦੇ ਨੌਜਵਾਨ ਜਿਨ੍ਹਾਂ ਦਾ ਕਤਲ ਹੋਇਆ ਆ ਉਹਨਾਂ ਨੂੰ ਇਨਸਾਫ ਮਿਲਿਆ, ਠੀਕ ਆ, ਉਦੇ ਭੰਗੜੇ ਪਾਉਣ ਦਾ ਫਾਇਦਾ ਆ। ਇਹ ਦਿਖਾਵਾ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਵੀ ਮੁੰਡਾ ਹੋ ਗਿਆ ਚਲੋ ਵੀ ਵਧਾਈਆਂ, ਠੀਕ ਆ, ਨੋ ਡਾਊਟ ਆ। ਪਰ ਸਾਡੇ ਪੰਜਾਬ ਦੇ ਲੋਕਾਂ ਦੀ ਵੀ ਨਲਾਇਕੀ ਆ ਸਿੱਧੂ ਮੂਸੇਵਾਲੇ ਦੇ ਕਤਲ ਕਰਾਉਣ ਦੇ ਵਿੱਚ, ਕਿਉਂਕਿ ਜੇ ਸਿੱਧੂ ਮੂਸੇਵਾਲਾ ਜਿੱਤ ਜਾਂਦਾ ਨਾ ਤਾਂ ਅੱਜ ਸਾਡੇ ਵਿੱਚ ਹੁੰਦਾ, ਪਤਾ ਨਹੀਂ ਅੱਜ ਸਾਡੇ ਪੰਜਾਬ 'ਚ ਕੀ ਸੁਧਾਰ ਹੋਣੇ ਸੀਗੇ। ਤੇ ਬਾਕੀ ਕੌਡੀ ਦੀ, ਮਤਲਬ ਕੌਡੀ ਵਾਲੇ ਬਾਈ ਦਾ ਕਤਲ ਹੋਇਆ, ਉਹਦਾ ਵੀ ਇਨਸਾਫ ਨਹੀਂ ਮਿਲਣਾ, ਠੀਕ ਆ। ਤੇ ਹੁਣ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਆ ਜਾਓ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾਇਆ ਲਾਹਨਤਾਂ ਦੇ ਡਰ ਤੋਂ, ਵੀ ਸਾਡੇ ਲੋਕਾਂ ਨੂੰ ਪਤਾ ਸੀ ਵੀ ਲਾਹਨਤਾਂ ਬਹੁਤ ਪੈਣਗੀਆਂ, ਪਰ ਫਾਇਦਾ ਕੀ ਹੋਇਆ? ਕੋਈ ਫਾਇਦਾ ਹੋਇਆ ਸਾਨੂੰ? ਜ਼ੀਰੋ ਫਾਇਦਾ ਆ। ਉਹ ਜਿੱਤ ਕੇ ਵੀ ਜੇਲ੍ਹ ਦੇ ਅੰਦਰ ਆ, MP ਬਣ ਕੇ ਬੰਦਾ ਜੇਲ੍ਹ ਦੇ ਅੰਦਰ ਬੈਠਾ ਹੋਵੇ, ਇਦੂੰ ਸ਼ਰਮਨਾਕ ਵਾਲੀ ਕਿਹੜੀ ਗੱਲ ਆ ਯਾਰ? ਇਦੂੰ ਵੱਡੀ ਸ਼ਰਮ ਦੀ ਕੋਈ ਗੱਲ ਨਹੀਂ ਹੈਗੀ ਸਾਡੇ ਲਈ। ਉਹ ਹੁਣ ਪਤਾ ਨਹੀਂ ਕਦੋਂ ਉਹਨਾਂ ਨੂੰ ਬਾਹਰ ਕੱਢਣਾ ਜਾਂ ਨਹੀਂ ਕੱਢਣਾ। ਜਿਵੇਂ ਆਪਣੇ ਪੁਰਾਣੇ ਬੰਦੀ ਸਿੰਘ ਜਿਹੜੇ ਬਣਾਏ ਵੇ ਆ, ਉਹਨਾਂ ਦੀ ਸਜ਼ਾ ਮੁੱਕੀ ਵੀ ਆ, ਉਵੇਂ ਜੇਲ੍ਹ 'ਚ ਆ ਮੇਬੀ ਸ਼ਾਇਦ। ਚਲੋ ਵਾਹਿਗੁਰੂ ਭਲਾ ਕਰੇ, ਛੇਤੀ ਤੋਂ ਛੇਤੀ ਆਉਣ ਆਪਣੇ ਵਿੱਚ, ਪਰ ਮੈਨੂੰ ਨਹੀਂ ਲੱਗਦਾ ਵੀ ਹਨਾ ਆਉਣਗੇ, ਠੀਕ ਆ, ਕਿਉਂਕਿ ਸਰਕਾਰਾਂ ਦੇ ਹੱਥ 'ਚ ਪਾਵਰ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਆ। ਤੇ ਹੁਣ ਦੇਖੋ ਵੀ ਥੋੜ੍ਹਾ ਜਿਹਾ ਨਾ ਦਿਮਾਗ ਲਾਓ ਆਪਣਾ ਵੀ ਯਾਰ, ਆਪਣੇ ਪੰਜਾਬ ਦੇ ਲੋਕਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ। ਆਪਾਂ ਨੂੰ ਪਤਾ ਵੀ ਪਾਰਟੀਆਂ ਬਣ ਰਹੀਆਂ ਆ, ਚਾਰ ਪਾਰਟੀਆਂ ਹੋਈਆਂ ਪੰਜਾਬ 'ਚ, ਪਹਿਲਾਂ ਦੋ ਸੀ, ਠੀਕ ਆ, ਅਕਾਲੀ ਤੇ ਕਾਂਗਰਸੀ, ਆਪਾਂ ਨੂੰ ਪਤਾ ਆ। ਹੁਣ ਨਵੀਂ ਤੋਂ ਨਵੀਂ ਪਾਰਟੀ ਬਣ ਰਹੀ ਆ, ਕਿਉਂ ਬਣ ਰਹੀ ਆ? ਸਾਡੇ ਲੋਕਾਂ ਦਾ ਏਕਾ ਤੋੜਨ ਲਈ। ਹੁਣ ਦੇਖੋ, ਪਹਿਲਾਂ ਅਕਾਲੀ ਕਾਂਗਰਸੀ, ਭਾਜਪਾ, ਆਪ, ਫਿਰ ਪਤਾ ਨਹੀਂ ਇੱਕ ਅੱਧੀ ਹੋਰ ਬਣ ਜੇਗਾ, ਠੀਕ ਆ, ਚਾਰ ਸਰਕਾਰਾਂ ਹੋਊਗੀਆਂ। ਚਾਰਾਂ ਦੇ ਬੰਦੇ ਪੰਜਾਬ ਦੇ ਲੋਕਾਂ ਨੂੰ ਵੰਡ ਦਿੱਤਾ ਗਿਆ ਚਾਰੇ ਪਾਰਟੀਆਂ ਦੇ ਵਿੱਚ। ਇਹ ਸਟ੍ਰੈਟਜੀ ਹੁੰਦੀ ਆ ਕਿ ਲੋਕਾਂ ਦਾ ਏਕਾ ਖਤਮ ਕਰ ਲਈਏ, ਜਿਹੜਾ ਕਿ ਸਾਡਾ ਏਕਾ ਖਤਮ ਹੋ ਚੁੱਕਿਆ ਆ। ਅਸੀਂ ਦਾਰੂ ਦੀ ਬੋਤਲਾਂ ਪਿੱਛੇ ਯਾਰ ਵਿਕ ਜਾਂਦੇ ਆ, ਅਸੀਂ ਪਿਓ ਪੁੱਤ ਦਾ ਸਿਰ ਪਾੜ ਦਿੰਦਾ, ਆਪਸ ਵਿੱਚ ਘਰਾਂ 'ਚ ਲੜਾਈਆਂ ਹੋਈ ਜਾਂਦੀਆਂ ਵੋਟਾਂ ਪਿੱਛੇ। ਕੀ ਫਾਇਦਾ ਆ? ਕੀ ਸਾਬਤ ਕਰ ਲਓਗੇ? 20 ਰੁਪਈਆਂ ਦੀ ਦਾਰੂ ਦੀ ਬੋਤਲ ਕਿੰਨੇ ਦੀ ਹੋਊ? 100 ਦੀ, 150 ਦੀ, 200 ਦੀ। ਅਸੀਂ ਉਹਦੇ ਪਿੱਛੇ ਵਿਕ ਜਾਂਦੇ ਹਾਂ।
ਆ ਬਸ ਦਾਰੂ ਦੀ ਮਤਲਬ ਬੋਤਲ ਦਾ ਹੀ ਜ਼ਮੀਰ ਆ ਸਾਡਾ ਕਿ ਦਾਰੂ ਦੀ ਬੋਤਲ ਦੇਵੋ ਤੇ ਅਸੀਂ ਵਿਕ ਜਾਂਗੇ। ਸਾਡਾ ਏਕਾ ਤੋੜਿਆ ਗਿਆ ਆ। ਏਕਾ ਨਾ ਸਾਡੇ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਬਹੁਤ ਲੋੜ ਆ ਯਾਰ, ਠੀਕ ਆ, ਬਹੁਤ ਜ਼ਿਆਦਾ ਲੋੜ ਆ, ਏਕਾ ਰੱਖਣਾ ਚਾਹੀਦਾ ਆ। ਮੈਂ ਤੁਹਾਨੂੰ ਇੱਕ ਕਹਾਣੀ ਦੱਸਦਾ ਆ ਥੋੜ੍ਹੀ ਜਿਹੀ, ਤੇ ਤੁਸੀਂ ਸਮਝ ਜਿਓ। ਇੱਕ ਨਾ ਪਿਓ ਸੀਗਾ, ਉਹਦਾ ਆਖਰੀ ਟਾਈਮ ਆਇਆ, ਉਹਦੇ ਚਾਰ ਸੀਗੇ ਮੁੰਡੇ, ਚਾਰਾਂ ਨੂੰ ਉਹਨੇ ਸੱਦਿਆ ਵੀ ਭਾਈ ਮੇਰਾ ਆਖਰੀ ਟਾਈਮ ਆ, ਮੈਂ ਤੁਹਾਨੂੰ ਗੱਲ ਸਮਝਾਉਣੀ ਚਾਹੁੰਦਾ ਆ। ਤੇ ਉਹਨੇ ਨਾ ਮਤਲਬ ਇੱਕ ਇੱਕ ਲੱਕੜ ਦਿੱਤੀ ਸਾਰਿਆਂ ਨੂੰ ਵੀ ਇਹਨੂੰ ਤੁਸੀਂ ਤੋੜ ਕੇ ਦਿਖਾਓ। ਸਾਰਿਆਂ ਨੇ ਐਦਾਂ ਕਰਕੇ ਤੋੜਤੀ, ਚਾਰਾਂ ਨੇ ਲੱਕੜਾਂ ਤੋੜਤੀਆਂ ਇੱਕ ਇੱਕ ਦਿੱਤੀ ਸੀ ਜਿਹੜੀ। ਤੇ ਬਾਅਦ ਚ ਉਹਨੇ ਲੱਕੜਾਂ ਦਾ ਮੁੱਠਾ ਬਣਾ ਕੇ ਉਹਨਾਂ ਨੂੰ ਗੰਢ ਦੇ ਕੇ ਉਹਨੂੰ ਕਿਹਾ ਵੀ ਲਓ ਪੁੱਤ, ਇਹਨੂੰ ਤੋੜ ਕੇ ਦਿਖਾਓ। ਤੇ ਉਹ ਜਦੋਂ ਤੋੜਨ ਲੱਗੇ ਨਾ, ਉਹਨਾਂ ਤੋਂ ਕਿਸੇ ਤੋਂ ਨਹੀਂ ਟੁੱਟਿਆ। ਤੇ ਉਹਨੇ ਪਤਾ ਕੀ ਆਖਿਆ ਵੀ ਤੁਸੀਂ ਇਹ ਚੀਜ਼ ਤੋਂ ਸਿੱਖਿਆ ਲਓ, ਜੇ ਇਕੱਲੇ ਇਕੱਲੇ ਹੋਵੋਗੇ ਤੁਹਾਨੂੰ ਤੋੜ ਦੇਣਗੇ, ਜੇ ਤੁਹਾਡਾ ਇਹ ਮਤਲਬ ਕਿ ਲੱਕੜਾਂ ਦੇ ਮਤਲਬ ਮੁੱਠ ਵਾਂਗੂ ਤੁਹਾਡਾ ਏਕਾ ਹੋਊਗਾ ਨਾ, ਜੁੜ ਕੇ ਰਹੋਗੇ, ਤੁਹਾਨੂੰ ਦੁਨੀਆ ਦੀ ਕੋਈ ਚੀਜ਼ ਨਹੀਂ ਤੋੜ ਸਕਦੀ। ਤੇ ਉਹੀ ਸਾਡੇ ਪੰਜਾਬ ਦੇ ਲੋਕਾਂ ਨਾਲ, ਅਸੀਂ ਦੇਖੋ ਘਰਾਂ ਘਰਾਂ ਦੇ ਵਿੱਚ ਹੀ ਯਾਰ ਸਾਡੇ ਇੱਕ ਅੱਡ ਅੱਡ ਮੂੰਹ ਹੋਏ ਪਏ ਆ, ਸਾਡਾ ਏਕਾ ਤਾਂ ਘਰਾਂ 'ਚ ਹੀ ਟੁੱਟਿਆ ਪਿਆ, ਤੇ ਪੰਜਾਬ ਲਈ ਕਿੱਥੋਂ ਅਸੀਂ ਇੱਕ ਹੋ ਜਾਂਗੇ? ਘਰਾਂ 'ਚ ਏਕਾ ਬਣਾਉਣਾ ਚਾਹੀਦਾ ਆ ਸਾਡੇ ਲੋਕਾਂ ਨੂੰ, ਠੀਕ ਆ। ਪਾਰਟੀਆਂ ਆ, ਉਹਨਾਂ ਨੇ ਵੋਟਾਂ ਲੈ ਕੇ ਤੁਹਾਡਾ ਕੋਈ ਹਾਲ ਚਾਲ ਨਹੀਂ ਪੁੱਛਣਾ, ਉਹ ਜਸਟ ਵੋਟਾਂ ਲੈਣ ਲਈ ਆਉਂਦੇ ਆ ਤੁਹਾਡੇ ਕੋਲੇ, ਵੋਟਾਂ ਤੋਂ ਬਾਅਦ 'ਚੋਂ ਕਿਸੇ ਨੇ ਨਹੀਂ ਪੁੱਛਣਾ, ਫਿਰ ਤੁਸੀਂ ਕੌਣ ਮੈਂ ਕੌਣ, ਉਹ ਗੱਲ ਆ। ਜਿਵੇਂ ਹੁਣ ਆਹ ਕਰਮਜੀਤ ਅਨਮੋਲ ਦੀ ਗੱਲ ਲਾ ਲਈਏ, ਵੋਟਾਂ ਮੰਗਣ ਲਈ ਪੱਗ ਬੰਨ੍ਹੀ, ਠੀਕ ਆ, ਵੋਟਾਂ ਤੋਂ ਬਾਅਦ 'ਚ ਜਦੋਂ ਹਾਰ ਗਿਆ ਉਦਾਂ ਹੀ ਪੱਗ ਲਾਹਤੀ ਉਹਨੇ। ਸਾਡੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਪਾਗਲ ਬੇਵਕੂਫ ਬਣਾਉਣਾ ਬਹੁਤ ਸੌਖਾ ਆ। ਮੇਰੀ ਗੱਲ ਸੱਚੀ ਆ, ਕੌੜੀ ਲੱਗੂਗੀ, ਗੁੱਸਾ ਨਾ ਕਰਿਓ, ਪਰ ਜਮਾਂ ਗੱਲ ਸੱਚੀ ਆ। ਸਾਡੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ ਬਹੁਤ ਸੌਖਾ ਆ, ਠੀਕ ਆ ਨਾ। ਤੇ ਹੁਣ ਤੁਸੀਂ ਹਿਸਾਬ ਲਾ ਲਓ, ਏਕਾ ਰੱਖਣਾ ਪੈਣਾ ਆ ਜੇ ਪੰਜਾਬ ਨੂੰ ਬਚਾਉਣਾ ਆ ਮਾੜੇ ਕੰਮਾਂ ਤੋਂ। ਉੱਦਾਂ ਤਾਂ ਅਸੀਂ ਕਹੀ ਜਾਂਦੇ ਹਾਂ ਨਸ਼ਾ ਆ, ਸਰਕਾਰਾਂ ਨਸ਼ਾ ਵਿਕਾ ਰਹੀਆਂ ਆ, ਚਿੱਟਾ ਹੁਣ ਤੁਹਾਨੂੰ ਪਤਾ ਪਿੰਡ ਪਿੰਡ 'ਚ ਹੋ ਗਿਆ ਆ, ਉਹ ਸਰਕਾਰਾਂ ਹੀ ਵਿਕਾ ਰਹੀਆਂ ਆ। ਤੇ ਜੇ ਕੋਈ ਪੰਜਾਬ ਦੇ ਨੌਜਵਾਨਾਂ ਨੂੰ ਸੁਧਾਰਨਾ ਚਾਹੁੰਦਾ ਆ, ਉਹਦਾ ਅਸੀਂ ਸਾਥ ਨਹੀਂ ਦਿੰਦੇ। ਸਾਡੇ ਲੋਕਾਂ ਦੀ ਕਮੀ ਇਹ ਆ। ਮੈਂ ਤਾਂ ਇਹੀ ਕਹਿੰਦਾ ਵੀ ਤੁਸੀਂ ਯਾਰ ਸੋਚੋ, ਤੁਸੀਂ ਨਾ ਆਪਣੇ ਆਪ ਨੂੰ 5 ਮਿੰਟ ਦੇ ਕੇ ਸੋਚਿਓ ਵੀ ਯਾਰ ਅਸੀਂ ਕੀ ਕਰ ਰਹੇ ਹਾਂ। ਪਿੰਡ ਪਿੰਡ 'ਚ ਨਸ਼ਾ ਹੋਇਆ ਪਿਆ ਆ, ਸਰਕਾਰਾਂ ਨੇ ਨਹੀਂ ਹਟਣ ਦੇਣਾ, ਕਿਉਂਕਿ ਉਹ ਗਾਂਹ ਜਿਵੇਂ ਦੀ ਜਿਵੇਂ ਆਰਡਰ ਹੋਈ ਜਾਂਦੇ ਆ ਤਾਂ ਤੋਂ ਸਰਕਾਰ ਤੋਂ ਉਵੇਂ ਉਵੇਂ ਕਰੀ ਜਾਂਦੇ, ਕਿਉਂਕਿ ਸਰਕਾਰ ਨੇ ਸਾਡੇ ਪੰਜਾਬ ਦੀ ਨੌਜਵਾਨੀ ਖਤਮ ਕਰਨੀ ਹੈ। ਉੱਦਾਂ ਤਾਂ ਉਹਨਾਂ ਨੂੰ ਪਤਾ ਵੀ ਇਹ ਖਤਮ ਹੋਣ ਵਾਲੀ ਕੌਮ ਹੈ ਨਹੀਂ ਗੀ, ਪਰ ਨਸ਼ਿਆਂ ਤੇ ਲਾਈ ਜਾਂਦੇ, ਨੌਜਵਾਨ ਮੁੰਡੇ ਮਰੀ ਜਾਂਦੇ, ਕਿੰਨੇ ਸੋਹਣੇ ਸੋਹਣੇ ਮੁੰਡੇ ਆ ਯਾਰ ਨਸ਼ਿਆਂ ਤੇ ਲੱਗੇ ਪਏ।
ਠੀਕ ਆ। ਬਾਕੀ ਹੁਣ ਤੁਸੀਂ ਇਹੀ ਆ ਵੀ ਮੈਂ ਤਾਂ ਕਹਿੰਦਾ ਵੀ ਵੀਡੀਓ ਦੇਖ ਕੇ ਭਾਈ ਸੋਚ ਲਿਓ ਵੀ ਸਰਕਾਰਾਂ ਪਿੱਛੇ ਲੜਨ ਦਾ ਕੋਈ ਫਾਇਦਾ ਨਹੀਂ। ਉਹ ਆਪਦੇ ਘਰੇ, ਤੁਸੀਂ ਇੱਥੇ ਜੁੱਤੋ ਜੁੱਤੀ ਹੋਈ ਜਾਂਦੇ ਇੱਕ ਦੂਜੇ ਨਾਲ, ਉਹਦਾ ਕੀ ਫਾਇਦਾ, ਜਲੂਸ ਕੱਢੀ ਜਾਂਦੇ ਆਪਸ ਵਿੱਚ, ਠੀਕ ਆ। ਪਿੰਡ ਪਿੰਡ 'ਚ ਨਹੀਂ ਬਣਦੀ ਲੋਕਾਂ ਦੀ। ਪੰਜਾਬ ਲਈ ਕਿੱਥੋਂ ਹੀ ਇੱਕ ਹੋ ਜਾਂਗੇ? ਏਕਾ ਰੱਖਣਾ ਸਿੱਖੋ, ਜਿੱਦਾਂ ਮੈਂ ਤੁਹਾਨੂੰ ਕਹਾਣੀ ਸੁਣਾਈ ਆ। ਜੇ ਏਕਾ ਹੋਊਗਾ ਨਾ, ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਪੰਜਾਬੀਆਂ ਨੂੰ ਝੁਕਾ ਸਕੇ, ਪੰਜਾਬ ਨੂੰ ਝੁਕਾ ਸਕੇ। ਝੁਕਾ ਤਾਂ ਹੁਣ ਵੀ ਨਹੀਂ ਸਕਦੇ, ਪਰ ਝੁਕਾ ਰਹੇ ਆ ਸਲੋ ਪੁਆਇਜ਼ਨ ਦੇ ਲਈ ਨਾਲ। ਉਹ ਕਿੱਦਾਂ? ਜਿਹੜਾ ਆਪਾਂ ਨੂੰ ਪਤਾ ਕਿ ਨਸ਼ਾ ਆ, ਚਿੱਟਾ ਆ ਆਪਣੇ ਪੰਜਾਬ 'ਚ। ਤੇ ਬਾਕੀ ਮੈਂ ਇੱਕ ਗੱਲ ਇਹ ਵੀ ਕਹਿੰਦਾ ਵੀ ਜਿੱਦਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਪੰਜਾਬ ਬਾਰੇ ਨਾ ਆ ਕੇ ਬਾਹਰ ਪਤਾ ਲੱਗਦਾ ਆ, ਦੁੱਖ ਜਿਹੜਾ ਬਾਹਰ ਹੀ ਆ ਕੇ ਪਤਾ ਲੱਗਦਾ ਵੀ ਪੰਜਾਬ ਨਾਲ ਸਾਡਾ ਕੀ ਰਿਲੇਸ਼ਨ ਆ, ਠੀਕ ਆ। ਸੋ ਮੈਂ ਤਾਂ ਜੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਆ ਵੀ ਨਾ ਜੇ ਪੰਜਾਬ ਨੂੰ ਬਚਾਉਣਾ ਨਾ, ਸਿੱਖ ਬੰਦੇ ਜਿਹੜੇ ਅੰਮ੍ਰਿਤਧਾਰੀ ਬੰਦੇ ਆ, ਉਹਨਾਂ ਨੂੰ ਚੋਣਾਂ 'ਚ ਖੜਾਓ, ਉਹਨਾਂ ਨੂੰ ਚੋਣਾਂ ਜਿਤਾਓ, ਤਾਂ ਕਿ ਉਹ ਅੱਗੇ ਜਾ ਕੇ ਗੱਲ ਕਰਨ ਪੰਜਾਬ ਦੀ। ਪਾਵਰ ਆ ਗਈ ਨਾ ਜਦੋਂ, ਤੇ ਫੇਰ ਕੋਈ ਵੀ ਨਹੀਂ ਸਾਨੂੰ ਢਲਾ ਸਕਦਾ। ਜਿੰਨਾ ਚਿਰ ਸਾਡੇ ਕੋਲੇ ਪਾਵਰ ਨਹੀਂ, ਸਾਨੂੰ ਉੱਠਣ ਹੀ ਨਹੀਂ ਦੇਣਾ ਇਹਨਾਂ ਨੇ। ਸੋ ਅੱਜ ਦਾ ਪੋਡਕਾਸਟ ਇੰਨੀਆਂ ਕੁ ਗੱਲਾਂ ਤੇ ਆ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਪਲੀਜ਼ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਪੰਜਾਬ ਲਈ ਜ਼ਰੂਰ ਸੋਚੋ ਹਨਾ, ਕਿਉਂਕਿ ਯਾਰ ਘਰ ਘਰ ਨਸ਼ਾ ਆ, ਨੌਜਵਾਨ ਪੀੜ੍ਹੀ ਆ, ਠੀਕ ਆ, ਬਾਹਰ ਆਈ ਜਾਂਦੀ ਆ, ਕੰਮ ਕੋਈ ਦੇ ਨਹੀਂ ਰਿਹਾ ਉਹਨਾਂ ਨੂੰ।